ਆਮ ਆਦਮੀ ਪਾਰਟੀ ਹਾਈਕਮਾਂਡ ਵੱਲੋਂ ਪਿਛਲੇ ਦਿਨੀਂ ਆਪਣੇ ਪੁਰਾਣੇ ਵਰਕਰਾਂ ਅਤੇ ਆਗੂਆਂ ਦੀ ਮਿਹਨਤ ਨੂੰ ਦੇਖਦੇ ਹੋਏ ਉਹਨਾਂ ਨੂੰ ਹੋਰ ਉੱਚ ਅਹੁਦੇ ਦੇ ਕੇ ਨਿਵਾਜਿਆ ਗਿਆ ਹੈ। ਇਸ ਸਬੰਧ ਦੇ ਵਿੱਚ ਅੱਜ ਡਾਕਟਰ ਹਰਜੀਤ ਸਿੰਘ ਸ਼ਾਹਰੀ, ਐਸਸੀ ਵਿੰਗ ਜ਼ਿਲ੍ਹਾ ਪ੍ਰਧਾਨ Fazilka ਦੇ ਦਫਤਰ ਵਿਖੇ ਅੱਜ ਇੱਕ ਵਿਸ਼ੇਸ਼ ਬੈਠਕ ਰੱਖੀ ਗਈ। ਇਸ ਬੈਠਕ ਤੇ ਕਈ ਆਗੂ ਅਤੇ ਵਰਕਰ ਪੁੱਜੇ, ਜਿਨ੍ਹਾਂ ਨੇ ਨਵੇਂ ਅਹੁਦੇਦਾਰਾਂ ਨੂੰ ਮੂੰਹ ਮਿੱਠਾ ਕਰਾ ਕੇ ਅਤੇ ਹਾਰ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਗੁਰਿੰਦਰਪਾਲ ਸ਼ਾਹਰੀ, ਸਟੇਟ ਜੁਆਇੰਟ ਸਕੱਤਰ ਐਸਸੀ ਵਿੰਗ ਅਤੇ ਸਵਰਨ ਸਿੰਘ ਵਾਰਵਲ, ਵਾਈਸ ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਅਤੇ ਲਵ ਕਟਵਾਲ ਜਲਾਲਾਬਾਦ, ਜ਼ਿਲ੍ਹਾ ਜੁਆਇੰਟ ਸਕੱਤਰ ਐਸਸੀ ਵਿੰਗ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਵਧਾਈ ਦਿੱਤੀ ਗਈ। ਇਸ ਮੌਕੇ ਗੁਰਿੰਦਰਪਾਲ ਸ਼ਾਹਰੀ, ਸਵਰਨ ਸਿੰਘ ਵੜਵਾਲ ਅਤੇ ਲਵ ਕਟਵਾਲ ਨੇ ਸਮੂਹ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਪਾਰਟੀ ਹਾਈਕਮਾਂਡ ਵੱਲੋਂ ਜੋ ਉਹਨਾਂ ਨੂੰ ਜ਼ਿੰਮੇਵਾਰੀ ਬਖਸ਼ੀ ਗਈ ਹੈ, ਉਸ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ ਅਤੇ ਪਾਰਟੀ ਨੂੰ ਹੋਰ ਅਗਾਂਹ ਵਧਾਉਣ ਲਈ ਦਿਨ ਰਾਤ ਮਿਹਨਤ ਕਰਨਗੇ। ਇਸ ਮੌਕੇ ਐਸਸੀ ਵਿੰਗ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਜੀਤ ਸਿੰਘ ਸ਼ਾਹਰੀ ਨੇ ਵੀ ਪਾਰਟੀ ਹਾਈਕਮਾਂਡ ਦਾ ਅਤੇ ਸਮੂਹ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਵੀ ਧੰਨਵਾਦ ਕੀਤਾ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ ਜੀ, ਤੇਰੀ ਸੋਚ ਤੇ, ਕੇਜਰੀਵਾਲ ਜੀ, ਤੇਰੀ ਸੋਚ ਤੇ। ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਆਮ ਆਦਮੀ ਪਾਰਟੀ ਪੰਜਾਬ ਹਾਈ ਕਮਾਂਡ ਵੱਲੋਂ ਕੁਝ ਸਾਡੇ ਆਗੂਆਂ ਨੂੰ ਨਿਯੁਕਤੀ ਪੱਤਰ ਮਿਲੇ ਹਨ, ਜਿਸ ਵਿੱਚ ਗੁਰਿੰਦਰਪਾਲ ਸ਼ਾਹਰੀ, ਜਿਸ ਨੂੰ State Joint Secretary Youth Wing ਦੀ ਦਿੱਤੀ ਗਈ ਹੈ। ਸਰਦਾਰ ਸਵਰਨ ਸਿੰਘ ਜੀ, ਜੋ ਕਿ ਪਿੰਡ ਕਾਸਮਕਿਆਂ ਤੋਂ ਹਨ, ਇਹਨਾਂ ਨੂੰ ਪਾਰਟੀ ਵੱਲੋਂ ਜ਼ਿਲ੍ਹਾ ਵਾਈਸ ਪ੍ਰਧਾਨ ਦੀ ਜਿਹੜੀ ਐਸਸੀ ਵਿੰਗ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਉਹਨਾਂ ਦੇ ਨਾਲ ਲਵ ਕਟਵਾਲ ਜੀ, ਜੋ ਕਿ ਜਲਾਲਾਬਾਦ ਪਿੰਡ ਤੋਂ, ਤੋਤਿਆਂ ਵਾਲੇ ਪਿੰਡ ਤੋਂ ਹਨ, ਇਹਨਾਂ ਨੂੰ ਸਾਡੀ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ ਜ਼ਿਲ੍ਹੇ ਦਾ ਜੁਆਇੰਟ ਸਕੱਤਰ ਨਿਯੁਕਤ ਕੀਤਾ ਗਿਆ ਹੈ।
ਐਸਸੀ ਵਿੰਗ ਵੱਲੋਂ। ਇਸ ਵਾਸਤੇ ਅਸੀਂ ਉਹਨਾਂ ਦਾ ਔਰ ਸਾਡੇ ਵਰਕਰਾਂ 'ਚ ਬੜੀ ਖੁਸ਼ੀ ਦੀ ਲਹਿਰ ਹੈ ਔਰ ਉਹਨਾਂ ਦਾ ਅੱਜ ਅਸੀਂ ਮੁ- ਮੂੰਹ ਮਿੱਠਾ ਕਰਾ ਕੇ, ਉਹਨਾਂ ਨੂੰ ਜਿਹੜਾ ਹਾਰ ਪਹਿਨਾ ਕੇ, ਉਹਨਾਂ ਦਾ ਜਿਹੜਾ ਹਾਈ ਕਮਾਂਡ ਦਾ ਵੀ ਅਸੀਂ ਧੰਨਵਾਦ ਕਰ ਰਹੇ ਹਾਂ, ਜਿਨ੍ਹਾਂ ਨੇ ਇਹਨਾਂ ਪੁਰਾਣੇ ਵਰਕਰਾਂ ਨੂੰ ਉਹਨਾਂ ਦੇ ਕੰਮ ਦੇ ਆਧਾਰ ਤੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀਆਂ ਹਨ। ਅਸੀਂ ਸਾਡੇ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਸੰਦੀਪ ਪਾਠਕ ਜੀ, ਪ੍ਰਿੰਸੀਪਲ ਬੁੱਧ ਰਾਮ ਜੀ, ਅਸੀਂ ਇਹਨਾਂ ਸਾਰਿਆਂ ਦਾ ਤੇ ਸਾਡੇ ਜਿਹੜੇ ਅ, ਪੰਜਾਬ ਦੇ ਸੂਬਾ ਪ੍ਰਧਾਨ ਅ, ਕੁਲਵੰਤ ਸਿੰਘ ਜੀ ਪੰਡੋਰੀ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਇਹਨਾਂ ਸਾਡੇ ਵਰਕਰਾਂ ਨੂੰ ਵ- ਬਹੁਤ ਵੱਡੀਆਂ ਜ਼ਿੰਮੇਵਾਰੀਆਂ ਦੇ ਕੇ ਤੇ ਅੱਜ ਵੱਡੇ ਵੱਡੇ ਅਹੁਦਿਆਂ ਨਾਲ ਨਵਾਜਿਆ ਹੈ।
ਅ, ਮੈਂ ਧੰਨਵਾਦੀ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਨੈਸ਼ਨਲ ਅ, ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ ਜੀ ਔਰ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਪ੍ਰਿੰਸੀਪਲ ਬੁੱਧ ਰਾਮ ਜੀ, ਜਿਨ੍ਹਾਂ ਦੀ ਬਦੌਲਤ ਉਹਨਾਂ ਨੇ ਮੈਨੂੰ ਪੰਜਾਬ ਦਾ ਯੂਥ ਦਾ ਸਟੇਟ ਜੁਆਇੰਟ ਸੈਕਟਰੀ ਲਗਾਇਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਪਾਰਟੀ ਦੀ ਤਰੱਕੀ ਲਈ ਦਿਨ ਰਾਤ ਮਿਹਨਤ ਕਰਦਾ ਰਹਾਂਗਾ ਜੀ।
ਸਭ ਤੋਂ ਪਹਿਲਾਂ ਮੈਂ ਪੰਜਾਬ ਦੇ ਸੀ ਐਮ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਸ਼੍ਰੀ ਸੰਦੀਪ ਪਾਠਕ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਬਦੌਲਤ, ਪਹਿਲਾਂ ਮੈਂ ਵਾਈਸ ਪ੍ਰੈਜ਼ੀਡੈਂਟ ਰਹਿ ਚੁੱਕਿਆ ਐਸਸੀ ਵਿੰਗ ਦਾ ਜ਼ਿਲ੍ਹੇ ਦਾ, ਸਰਕਲ ਇੰਚਾਰਜ ਤੋਂ ਲੱਗਿਆ ਸੀ, ਅੱਜ ਮੈਂ ਜੁਆਇੰਟ ਸੈਕਟਰੀ ਤੱਕ ਹਾਂ। ਅਤੇ ਮੈਂ ਵਿਸ਼ੇਸ਼ ਧੰਨਵਾਦ ਕਰਨਾ ਮੇਰੇ ਤਾਇਆ ਜੀ, ਬਹੁਤ ਹੀ ਸਤਿਕਾਰਯੋਗ ਹਰਜੀਤ ਸਿੰਘ ਸ਼ਾਹਰੀ ਜੀ, ਜਿਨ੍ਹਾਂ ਦੀ ਅਸੀਂ ਨਿਸ਼ਾ ਦਿਸ਼ਾ ਨਿਰਦੇਸ਼ ਹੇਠਾਂ ਅਸੀਂ ਕੰਮ ਕਰ ਰਹੇ ਹਾਂ। ਸਾਨੂੰ ਪੂਰਨ ਤਰ੍ਹਾਂ ਦੇ ਸਾਡੇ ਇੱਕ ਹਿਸਾਬ ਨਾਲ ਥੰਮ੍ਹ ਸਾਡੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਰਨਾ ਚਾਹੁੰਦਾ। Thank you.
ਸਾਥੀਓ, ਸਭ ਤੋਂ ਪਹਿਲਾਂ ਮੈਂ ਰਾਸ਼ਟਰੀ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਪੰਜਾਬ ਦੇ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ, ਉਹਨਾਂ ਦਾ, ਸੰਦੀਪ ਪਾਠਕ ਜੀ ਜਿਨ੍ਹਾਂ ਨੇ, ਔਰ ਇੱਥੇ ਵਿਸ਼ੇਸ਼ ਤੌਰ ਤੇ ਅਸੀਂ ਫਾਜ਼ਿਲਕਾ ਦੇ ਵਿੱਚ ਜਿਹੜੇ ਕਿ ਆਪਣੇ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਜੀਤ ਸਿੰਘ ਸ਼ਾਹਰੀ ਜੀ, ਸਾਡੇ ਇੱਥੇ ਜ਼ਿਲ੍ਹੇ ਦੇ ਐਸਸੀ ਵਿੰਗ ਦੇ ਪ੍ਰਧਾਨ ਨੇ, ਕੁਲਵੰਤ ਸਿੰਘ ਘੁਰਕਾ ਜੀ ਜਿਹੜੇ ਹੈਗੇ ਜਨਰਲ ਸਕੱਤਰ ਨੇ ਜ਼ਿਲ੍ਹੇ ਦੇ, ਔਰ ਮੈਨੂੰ ਇਹਨਾਂ ਮੰਨ ਲਓ ਪਾਰਟੀ ਨੇ, ਭਾਵੇਂ ਮੈਂ ਕਾਫੀ ਸਾਲਾਂ ਤੋਂ ਕੰਮ ਕਰ ਰਿਹਾ ਔਰ ਮੈਂ ਆਪਦੇ ਇਲਾਕੇ ਦੇ ਵਿੱਚ, ਜਲਾਲਾਬਾਦ ਦੇ ਵਿੱਚ ਔਰ ਫ- ਗੁਰੂ ਹਰਸਹਾਏ ਦੇ ਵਿੱਚ ਮੈਂ ਸਰਕਲ ਇੰਚਾਰਜ ਸੀ, ਬਾਈ ਚੌਵੀ ਪਿੰਡਾਂ ਦੇ ਵਿੱਚ ਕੰਮ ਕਰ ਰਿਹਾ ਸੀ। ਉਸ ਤੋਂ ਬਾਅਦ ਮੈਨੂੰ ਚੁਤਾਲੀ ਪਿੰਡ ਦਿੱਤੇ ਔਰ ਇਹਨਾਂ ਦੀ ਬਦੌਲਤ ਪਾਰਟੀ ਨੇ ਹੋਰ ਅੱਗੇ ਜ਼ਿੰਮੇਵਾਰੀ ਦੇ ਦਿੱਤੀ, ਮੈਨੂੰ ਜਨਰਲ ਸਕੱਤਰ ਲਾਇਆ ਤੇ ਐਸਸੀ ਵਿੰਗ ਦਾ ਜ਼ਿਲ੍ਹੇ ਦੇ। ਤੇ ਇਸ ਇਸ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਸੀ ਹਾਂ, ਡਾਕਟਰ ਆਪਣੇ ਹਰਜੀਤ ਸ਼ਾਹਰੀ ਜੀ ਦੇ ਦਫ਼ਤਰ ਦੇ ਵਿੱਚ। ਇਲੈਕਸ਼ਨ ਦੇ ਦੌਰ ਆ ਗਿਆ, ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਐਕਟੀਵਿਟੀ ਕਰਨੀ ਫੀਲਡ ਦੇ ਵਿੱਚ, ਉਸ ਸੰਬੰਧ ਦੇ ਅਸੀਂ ਇਕੱਠੇ ਹੋਏ ਸੀ।
ਕੀ ਨਾਮ ਕੀ ਤੁਹਾਡਾ ਜੀ?
ਸਵਰਨ ਸਿੰਘ ਜੀ, ਸਵਰਨ ਸਿੰਘ ਵਾਰਵਲ।
ਪਾਰਟੀ ਨੇ ਨਵੇਂ ਅਹੁਦੇ ਦਿੱਤੇ ਸਾਡੇ ਸਾਥੀਆਂ ਨੂੰ, ਪੁਰਾਣੇ ਸਾਥੀ ਹੈ, ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਪਾਰਟੀ 'ਚ ਆਪਣੀ ਮਿਹਨਤ ਨਾਲ ਕੰਮ ਕਰਨ। ਸ਼ਾਹਰੀ ਸਾਹਿਬ ਪਹਿਲਾਂ ਹੀ ਜ਼ਿਲ੍ਹੇ ਦੇ ਐਸਸੀ ਵਿੰਗ ਦੇ ਪ੍ਰਧਾਨ ਹੈਗੇ ਹੈ। ਇਹਨਾਂ ਨੇ ਵੀ ਕਾਫੀ ਮਿਹਨਤ ਕੀਤੀ। ਚਲੋ, ਇਹ ਟੀਮ ਨਵੀਂ ਜਿਹੜੀ ਟੀਮ ਬਣੀ ਹੈ, ਉਹਨਾਂ ਦੇ ਇਹ ਫਰਜ਼ ਬਣਦਾ ਕਿ ਇਹਨਾਂ ਦੇ ਉੱਤੇ ਲੜਾਈ ਲੜੀਏ ਲੜੀਏ ਔਰ ਇਹ ਇੱਕ ਪਾਸੇ ਇੰਡੀਆ ਗੱਠਜੋੜ ਹੈ, ਦੂਜੇ ਪਾਸੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਾਲ ਕੋਈ ਛੋਟੀ ਛੋਟੀਆਂ ਧਿਰਾਂ ਉਹਦੇ ਨਾਲ ਹੈਗੀਆਂ। ਅੱਜ ਐਤਕੀ ਲੜਾਈ ਬੜੀ ਗਹਿ ਗੱਚਵੀਂ ਲੜਾਈ ਹੈ, ਮੁੱਦਿਆਂ ਦੀ ਲੜਾਈ ਹੈ ਔਰ ਅਸੀਂ ਉਸ ਮੁੱਦਿਆਂ ਦੀ ਲੜਾਈ ਦੇ ਵਿੱਚ ਲੋਕਾਂ ਨੂੰ ਇੱਕ ਮੁੱਠ ਕਰਨ ਦੇ ਵਿੱਚ, ਇੱਕ ਨਾਲ ਉਹਨਾਂ ਨੂੰ ਤੋਰਨ ਦੇ ਵਿੱਚ ਕਾਮਯਾਬ ਹੋਵਾਂਗੇ। ਉਮੀਦ ਹੈ ਕਿ ਅਸੀਂ ਐਤਕੀ ਫਤਿਹ ਜਿਹੜੀ ਹਾਸਲ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ।
ਅ, ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸਾਥੀਆਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ, ਹਾਈ ਕਮਾਂਡ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਅ, ਮੇਰਾ ਤਾਂ ਲੰਮੇ ਸਮੇਂ ਤੋਂ ਹੀ ਇਹੀ ਮੰਗ ਰਹੀ ਹੈ ਕਿ ਜਿਹੜੇ ਸਾਥੀ ਬੜਾ ਲੰਮੇ ਸਮੇਂ ਤੋਂ ਸ਼ੁਰੂ ਤੋਂ ਲੈ ਕੇ ਕੰਮ ਕਰਦੇ ਆ ਰਹੇ ਨੇ ਪਾਰਟੀ ਦੇ ਵਿੱਚ, ਉਹ ਕੋਈ ਘਰ ਬੈਠ ਗਏ ਸੀ ਤੇ ਕੋਈ ਨਿਰਾਸ਼ ਸੀਗੇ। ਤੇ ਮੈਂ ਕਿਹਾ ਸੀ ਹਰ ਮੀਟਿੰਗ ਦੇ ਵਿੱਚ ਜਿੱਥੇ ਵੀ ਮੈਨੂੰ ਮੌਕਾ ਮਿਲਦਾ ਸੀ, ਮੈਂ ਇਹੀ ਕਹਿੰਦਾ ਸੀ ਕਿ ਅਸੀਂ ਪਰਿਵਾਰ ਹੋਰ ਵੱਡਾ ਕਰੀਏ ਔਰ ਜਿਹੜੇ ਘਰ ਬੈਠੇ ਨੇ ਜਾਂ ਨਿਰਾਸ਼ ਨੇ ਵਰਕਰ, ਉਹਨਾਂ ਨੂੰ ਵੀ ਕੁਝ ਜ਼ਿੰਮੇਵਾਰੀਆਂ ਦਿੱਤੀਆਂ ਜਾਵਣ। ਤਾਂ ਮੇਰੀ ਤਾਂ ਜਿਵੇਂ ਕਹਿ ਲਈਏ ਵੀ ਬਹੁਤ ਧੰਨਵਾਦੀ ਹਾਂ ਮੈਂ ਹਾਈ ਕਮਾਂਡ ਦਾ, ਜਿਨ੍ਹਾਂ ਨੇ ਸਾਡੀ ਇਹ ਗੱਲ ਮੰਨ ਕੇ ਤੇ ਇਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਨੇ। ਇਹਨਾਂ ਨੂੰ ਅਸੀਂ ਯਕੀਨ ਦਿਵਾਉਂਦੇ ਹਾਂ, ਅਸੀਂ ਨਾਲ ਲੈ ਕੇ ਚੱਲਾਂਗੇ। ਇਹਨਾਂ ਨੇ ਵੀ ਸਾਨੂੰ ਯਕੀਨ ਦਵਾਇਆ ਕਿ ਅਸੀਂ ਵੱਧ ਚੜ੍ਹ ਕੇ ਪਾਰਟੀ ਦਾ ਕੰਮ ਕਰਾਂਗੇ। ਧੰਨਵਾਦ।